ਕਮੀਆਂ ਨੂੰ, ਆਪਣੀਆਂ ਉਹਨੀਆਂ ਚੀਜ਼ਾਂ ਨੂੰ, ਅਗਰ ਜਿਹੜੇ ਸਭ ਨੂੰ ਪਤਾ ਹੁੰਦਾ ਕਿ ਮੇਰੇ ਅੰਦਰ ਕਿਸ ਚੀਜ਼ ਦੀ ਕਮੀ ਹੈ, ਸਭ ਨੂੰ ਪਤਾ ਹੁੰਦਾ ਹੈ। ਮੈਂ ਨਹੀਂ ਤੁਹਾਡੇ ਅੰਦਰ ਕਮੀਆਂ ਕੱਢ ਰਹੀ, ਹਰ ਇੱਕ ਨੂੰ ਪਤਾ ਹੁੰਦਾ ਹੈ, ਮੇਰੇ ਅੰਦਰ ਜੋ ਹੈ ਮੈਨੂੰ ਪਤਾ ਹੈ। ਹਰ ਇੱਕ ਨੂੰ ਪਤਾ ਹੁੰਦਾ ਹੈ ਕਿ ਮੈਂ ਕਿੰਨੀ ਕੁ ਪ੍ਰਾਰਥਨਾ ਕਰਦੀ ਹਾਂ, ਮੈਂ ਕਿੰਨੀ ਕੁ ਪ੍ਰਾਰਥਨਾ ਕਰਦਾ ਹਾਂ, ਮੈਂ ਕਿੰਨਾ ਕੁ ਪਰਮੇਸ਼ਵਰ ਦੇ ਵਿੱਚ ਵਫਾਦਾਰ ਹਾਂ, ਕਿੰਨਾ ਮੈਂ ਖੁਦਾ ਦੇ ਨਾਲ ਸਹੀ ਚੱਲ ਰਿਹਾ ਹਾਂ, ਕਿੰਨਾ ਕੁ ਮੇਰਾ ਵਿਸ਼ਵਾਸ ਹੈ ਪਰਮੇਸ਼ਵਰ ਦੇ ਉੱਤੇ, ਕਿ ਮੈਂ ਪ੍ਰਭੂ ਦੇ ਉੱਤੇ ਕਿੰਨਾ ਕੁ ਪੂਰਾ ਅਟੁੱਟ ਵਿਸ਼ਵਾਸ ਕਰਦਾ ਹਾਂ ਜਾਂ ਕਰਦੀ ਹਾਂ। ਇਹ ਸਭ ਚੀਜ਼ਾਂ ਤੁਹਾਨੂੰ ਖੁਦ ਪਤਾ ਹੋਣੀਆਂ ਚਾਹੀਦੀਆਂ ਨੇ ਜਾਂ ਪਤਾ ਹੋਣਗੀਆਂ। ਮੈਨੂੰ ਮੇਰੇ ਅੰਦਰ ਦੀਆਂ ਕਮੀਆਂ ਪਤਾ ਹੈ ਔਰ ਪਰਮੇਸ਼ਵਰ ਨੂੰ ਵੀ ਪਤਾ। ਬੋਲੋ ਹਾਲੇਲੂਇਆ, ਹਾਲੇਲੂਇਆ। ਉਹਦੀ ਵੱਡੀ ਅੱਖ ਤੋਂ ਕੁਝ ਵੀ ਛਿਪ ਨਹੀਂ ਸਕਦਾ। ਪਰ ਮਸਲਾ ਉਸ ਕੰਧ ਦਾ ਹੈ, ਜਿਹੜੇ ਪਾਪ ਤੇ ਜਿਹੜੀ ਗਲਤੀ ਤੇ ਜਿਹੜੀ ਦੁਸ਼ਟਤਾ ਦੇ ਕਰਕੇ ਪਰਮੇਸ਼ਰ ਤੇ ਇਨਸਾਨ ਦੇ ਵਿਚਾਲੇ ਉਹ ਕੰਧ ਕੀ ਹੋ ਗਈ? ਖੜੀ ਹੋ ਗਈ। ਉਸ ਕੰਧ ਦੀ ਰੁਕਾਵਟ ਦੇ ਕਰਕੇ ਉਸ ਮੁਕਤੀਦਾਤਾ ਪਰਮੇਸ਼ਰ ਦੇ ਕੋਲੋਂ ਅੱਜ ਤੱਕ ਵੀ ਕਈ ਇਨਸਾਨ ਬਰਕਤਾਂ ਪਾ ਨਹੀਂ ਸਕੇ, ਅਨੁਭਵ ਹੀ ਨਹੀਂ ਕਰ ਸਕੇ। ਅਨੁਭਵ ਮਤਲਬ ਕੀ ਹੈ? ਫੀਲ ਹੀ ਨਹੀਂ ਕਰ ਸਕੇ ਕਿ ਉਹਦੀ ਗ੍ਰੇਸ ਕੀ ਹੁੰਦੀ ਹੈ। ਕਿੰਨੇ ਕਿੰਨੇ ਸਾਲਾਂ ਦੇ ਚਰਚ 'ਚ ਜਾ ਰਹੇ ਨੇ, ਪਰ ਫਿਰ ਵੀ ਬਲੇਸਿੰਗਸ ਨਹੀਂ, ਅਨੁਭਵ ਹੀ ਨਹੀਂ, ਗਿਆਨ ਹੀ ਨਹੀਂ ਹੈ, ਪਤਾ ਹੀ ਨਹੀਂ ਹੈ, ਵਚਨ ਦੀ ਸਮਝ ਹੀ ਨਹੀਂ ਹੈ। ਸਿਰਫ ਉਹ ਇਹ ਸੋਚਦੇ ਕਿ ਜਾਵਾਂਗੇ, ਬੈਠਾਂਗੇ, ਚਲੋ ਜੀ ਤਾੜੀ ਵਜਾ ਕੇ ਆ ਜਾਵਾਂਗੇ। ਪਰ ਮੈਂ ਕਹਿੰਦੀ ਹਾਂ, ਮੁਬਾਰਕ ਨੇ ਉਹ ਜਿਨ੍ਹਾਂ ਨੇ ਪਰਮੇਸ਼ਰ ਦਾ ਅਨੁਭਵ ਕਰ ਲਿਆ। ਬੋਲੋ ਹਾਲੇਲੂਇਆ। ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਖੁਦਾਵੰਦ ਦੀ ਗ੍ਰੇਸ ਕੀ ਹੈ, ਪ੍ਰਭੂ ਨੇ ਮੈਨੂੰ ਛੂਇਆ ਹੈ, ਮੇਰਾ ਵਿਸ਼ਵਾਸ ਹੈ ਪਰਮੇਸ਼ਰ ਮੈਨੂੰ ਚੰਗਾ ਕਰੇਗਾ, ਪਰਮੇਸ਼ਰ ਮੇਰੇ ਨਾਲ ਹੈ। ਜਿਹੜੇ ਅੱਜ ਵੀ ਇਹਨਾਂ ਪ੍ਰਸਥਿਤੀਆਂ 'ਚ, ਮੁਸ਼ਕਿਲ ਹਾਲਾਤਾਂ ਦੇ ਵਿੱਚ ਖੁਦਾ ਦੇ ਨਾਲ ਇੱਕ ਅੱਛਾ ਰਿਲੇਸ਼ਨਸ਼ਿਪ ਬਣਾ ਕੇ ਬੈਠੇ ਨੇ, ਇੱਕ ਅੱਛਾ ਰਿਸ਼ਤਾ ਕਾਇਮ ਕਰਕੇ ਬੈਠੇ ਨੇ, ਉਹ ਅਨੁਭਵ ਕਰਦੇ ਨੇ। ਹਾਲੇਲੂਇਆ। ਉਹਨਾਂ ਦੇ ਜੀਵਨ ਦੇ ਅੰਦਰ ਪਰਮੇਸ਼ਰ ਦੀਆਂ ਅਨਾਇੰਟਿੰਗਸ ਵੀ ਨੇ, ਗ੍ਰੇਸ ਵੀ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਤੇ ਜਿਹੜੇ ਨਹੀਂ ਪਾ ਸਕੇ ਹਲੇ ਤੱਕ, ਉਹ ਚਰਚ ਦਾ ਕਸੂਰ ਨਾ ਕੱਢੋ, ਪਾਸਟਰ ਦਾ ਕਸੂਰ ਨਾ ਕੱਢੋ। ਉਹਨਾਂ ਨੇ ਆਪਣੇ ਲਈ ਅਜਿਹੇ ਰਾਹ ਖੁਦ ਚੁਣ ਲਏ ਜਿਨ੍ਹਾਂ ਨੇ ਉਹਨਾਂ ਦੇ ਅੰਦਰ ਆਤਮਿਕ ਕਮੀਆਂ ਨੂੰ ਭਰ ਦਿੱਤਾ। ਉਹਨਾਂ ਦੀ ਆਤਮਿਕ ਲਾਈਫ ਖਰਾਬ ਹੋ ਗਈ। ਉਹਨਾਂ ਦੀਆਂ ਆਤਮਿਕ ਬਰਕਤਾਂ ਪਰਮੇਸ਼ਰ ਨੇ ਖੋਹ ਲਈਆਂ ਉਹਨਾਂ ਤੋਂ। ਕਿਉਂ? ਕਿਉਂਕਿ ਉਹਨਾਂ ਨੇ ਉਹ ਰਸਤੇ ਆਪਣੇ ਲਈ ਖੁਦ ਚੁਣੇ। ਪਰ ਜਿਹੜੇ ਹਰ ਹਾਲਾਤ ਦੇ ਅੰਦਰ ਆਪਣੀ ਚਰਚ, ਆਪਣੇ ਪਾਸਟਰ, ਪਰਮੇਸ਼ਰ ਦੇ ਨਾਲ, ਖੁਦਾ ਦੇ ਵਚਨ ਦੇ ਨਾਲ ਕਾਇਮ ਨੇ, ਵਫਾਦਾਰੀ ਦੇ ਅੰਦਰ ਨੇ, ਪਰਮੇਸ਼ਰ ਦੇ ਨਾਲ ਵਫਾਦਾਰੀ ਦੇ ਅੰਦਰ ਨੇ, ਤੇ ਸੱਚਮੁੱਚ ਉਹਨਾਂ ਨੂੰ ਬਰਕਤਾਂ ਲੈਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਬੋਲੋ ਹਾਲੇਲੂਇਆ। ਫਿਰ ਤੁਸੀਂ ਕਹਿ ਸਕਦੇ ਹੋ, ਪ੍ਰਭੂ ਤੇਰਾ ਹੱਥ ਛੋਟਾ ਨਹੀਂ ਹੈ। ਪਰਮੇਸ਼ਰ ਪਰਮੇਸ਼ਰ, ਤੇਰਾ ਹੱਥ ਛੋਟਾ ਨਹੀਂ, ਖੁਦਾ ਤੂੰ ਮੈਨੂੰ ਬਚਾਏਗਾ। ਤੁਹਾਨੂੰ ਪਤਾ, ਪਿਓਰਿਟੀ ਤੇ ਮੈਂ ਇੱਕ ਡੈਫੀਨੇਸ਼ਨ ਦਵਾਂਗੀ, ਫਟਾਫਟ ਖੋਲਾਂਗੇ ਦਾਨੀਏਲ ਦੀ ਪੁਸਤਕ, ਪਹਿਲਾ ਅਧਿਆਇ, ਉਹਦਾ 8 ਵਚਨ ਪੜ੍ਹੀਏ। ਅੱਜ ਤੁਹਾਨੂੰ ਮੈਂ ਦਾਨੀਏਲ ਦੇ ਬਾਰੇ ਦੱਸਾਂਗੀ। ਖੋਲੀਏ ਦਾਨੀਏਲ ਪਹਿਲਾ ਅਧਿਆਇ, ਉਹਦਾ 8 ਵਚਨ ਪੜ੍ਹੀਏ।
ਪਰ ਦਾਨੀਏਲ ਨੇ ਆਪਣੇ ਦਿਲ ਵਿੱਚ ਮਨਸ਼ਾ ਬੰਨ੍ਹੀ ਕਿ ਆਪਣੀ ਤਾਈ ਰਾਜੇ ਦੇ ਸੁਆਦਲੇ ਭੋਜਨ ਨਾਲ ਅਤੇ ਉਹਦੀ ਸ਼ਰਾਬ ਨਾਲ ਜਿਹੜੀ ਉਹ ਪੀਂਦਾ ਸੀ, ਨਾਪਾਕ ਨਾ ਕਰੇ। ਇਸ ਕਰਕੇ ਉਸ ਨੇ ਖੁਸਰਿਆਂ ਦੇ ਸਰਦਾਰ ਦੇ ਅੱਗੇ ਬੇਨਤੀ ਕੀਤੀ ਕਿ ਉਹ ਆਪਣੇ ਆਪ ਨੂੰ ਨਾਪਾਕ ਕਰਨ ਤੋਂ ਮੁਆਫ਼ ਕੀਤਾ ਜਾਵੇ।
ਹਾਂਜੀ, ਇਸ ਵਚਨ ਨੂੰ ਮੈਂ ਤੁਹਾਨੂੰ ਸਮਝਾਉਣੀ ਹੈ। ਪਹਿਲਾਂ ਤੁਸੀਂ ਕੁਝ ਗੱਲਾਂ ਸੁਣੋ। ਇਹ ਗੱਲ ਉਦੋਂ ਦੀ ਹੈ ਜਦੋਂ ਅਸੀਂ ਦਾਨੀਏਲ ਦੀ ਪੁਸਤਕ ਨੂੰ ਪੜ੍ਹਦੇ ਹਾਂ, ਉਸ ਦਾ ਪਹਿਲਾ ਅਧਿਆਇ ਜੋ ਤੁਸੀਂ ਉੱਪਰੋਂ ਪੜ੍ਹੋਗੇ, ਬੱਚਿਆਂ ਘਰ ਜਾ ਕੇ ਜ਼ਰੂਰ ਪੜ੍ਹਨਾ, ਆਪਣੇ ਮਾਤਾ ਪਿਤਾ ਨੂੰ ਸੁਣਾਉਣਾ। ਜਦੋਂ ਯਰੂਸ਼ਲਮ ਦੇ ਉੱਤੇ ਘੇਰਾ ਪਿਆ ਸੀ, ਨਬੂਕਦਨੱਸਰ ਰਾਜੇ ਦੇ ਵੱਲੋਂ ਹਮਲਾ ਹੋਇਆ ਸੀ ਤੇ ਯੋਹੀਯਾਕੀਮ ਤੇ ਜਿੱਤ ਪ੍ਰਾਪਤ ਕੀਤੀ ਸੀ ਨਬੂਕਦਨੱਸਰ ਰਾਜੇ ਨੇ ਹਮਲਾ ਕਰਕੇ। ਤੇ ਜਿਸ ਕਰਕੇ ਜਦੋਂ ਪਹਿਲਾਂ ਹਮਲੇ ਹੁੰਦੇ ਸੀ ਤਾਂ ਉਦੋਂ ਉੱਥੇ ਜਿਹੜੇ ਹਮਲਾ ਕਰਦੇ ਸੀ, ਜੇ ਉਹ ਜਿੱਤਦੇ ਸੀ ਤਾਂ ਉੱਥੋਂ ਜਿਹੜੀ ਮਰਜ਼ੀ ਚੀਜ਼ਾਂ ਚੁੱਕ ਕੇ ਲਿਆ ਸਕਦੇ ਸੀ। ਤੇ ਜਦੋਂ ਯਰੂਸ਼ਲਮ ਦੇ ਉੱਤੇ ਘੇਰਾ ਪਿਆ ਤੇ ਜਿਸ ਕਰਕੇ ਨਤੀਜੇ ਦੇ ਵਜੋਂ ਉਸ ਸਮੇਂ ਵੱਡੇ ਖਜ਼ਾਨੇ ਦਾ ਵੀ ਘਾਟਾ ਪਿਆ, ਬਰਬਾਦੀ ਵੀ ਦੇਖਣੀ ਪਈ। ਤੇ ਯਰੂਸ਼ਲਮ ਦੇ ਵਿੱਚ ਜਿਹੜੇ ਆਉਣ ਵਾਲੇ ਰਾਜੇ, ਭਾਵ ਜਿਹੜੇ ਸਿੱਖਿਆ ਲੈ ਰਹੇ ਸੀ ਉਸ ਸਮੇਂ ਦੀ ਅਗਵਾਈ ਕਰਨ ਦੀ, ਯਾਨੀ ਕਿ ਰਾਜਾ ਹੋਣ ਦੇ ਅਗਵਾਈ ਕਰਨ ਦੀ ਜਿਹੜੀ ਸਿੱਖਿਆ ਲੈ ਰਹੇ ਸੀ, ਕਈ ਅੱਛੇ ਐਸੇ ਨੌਜਵਾਨ ਸੀ ਜਿਹੜੇ ਸਿੱਖਿਆ ਦੇ ਵਿੱਚ ਸ਼ਾਮਿਲ ਸੀ, ਜਿਵੇਂ ਆਪਣੇ ਚਰਚ ਦੇ ਯੂਥ ਬੱਚੇ ਆ, ਉਹ ਵੀ ਉਸ ਸਮੇਂ ਨਬੂਕਦਨੱਸਰ ਨੇ ਕੀ ਬਣਾ ਲਏ? ਗੁਲਾਮ ਬਣਾ ਲਏ ਸੀ। ਬੜੇ ਧਿਆਨ ਦੇ ਨਾਲ ਇਹ ਗੱਲਾਂ ਨੂੰ ਯਾਦ ਰੱਖਣਾ। ਕੀ ਬਣਾ ਲਏ ਸੀਗੇ? ਗੁਲਾਮ। ਯਾਨੀ ਕਿ ਉਹਨੇ ਉੱਥੋਂ ਚਾਹੇ ਉਹ ਖਜ਼ਾਨਾ ਵੀ ਲਿਆ ਹੋਣਾ, ਕੁਝ ਵੀ ਲੁੱਟ ਮਾਰ ਉਹਨੇ ਹਾਸਿਲ ਕੀਤੀ ਹੋਣੀ, ਪਰ ਉਸ ਸਮੇਂ ਉਹਨੇ ਉੱਥੋਂ ਦੇ ਜਿਹੜੇ ਖੂਬਸੂਰਤ ਨੌਜਵਾਨ, ਕੁਝ ਪੜ੍ਹੇ ਲਿਖੇ ਅੱਛੇ ਮੁੰਡੇ ਕਹਿ ਸਕਦੇ ਸੀਗੇ, ਉਹ ਵੀ ਆਪਣੇ ਨਾਲ ਲੈ ਲਏ ਸੀ ਰਾਜੇ ਨੇ। ਪਰ ਤੁਹਾਨੂੰ ਪਤਾ, ਉਹ ਯਹੂਦੀ ਜਵਾਨ ਜਿਨ੍ਹਾਂ ਦੇ ਵਿੱਚੋਂ ਸੀ ਇੱਕ ਦਾਨੀਏਲ ਤੇ ਉਹਦੇ ਤਿੰਨ ਮਿੱਤਰ। ਕੌਣ ਸੀ ਉਹਦੇ ਤਿੰਨ ਮਿੱਤਰ? ਸ਼ਦਰਕ, ਮੇਸ਼ਕ, ਅਬਦਨਗੋ। ਅੱਜ ਮੈਂ ਤੁਹਾਨੂੰ ਇਹਨਾਂ ਦੇ ਨਾਮਾਂ ਬਾਰੇ ਵੀ ਦੱਸਾਂਗੀ।
ਭਾਵੇਂ ਇੱਥੇ ਇੱਕ ਚੀਜ਼ ਨੂੰ ਧਿਆਨ ਦੇ ਨਾਲ ਨੋਟਿਸ ਕਰਨਾ ਮੈਂ ਚਾਹੁੰਦੀ ਹਾਂ, ਧਿਆਨ ਦੇ ਨਾਲ ਸੁਣੋ ਪਲੀਜ਼ ਇਸ ਵਚਨ ਨੂੰ, ਖਾਸ ਕਰਕੇ ਜਵਾਨ ਬੱਚੇ। ਇੱਥੇ ਦੇਖੋ, ਦਾਨੀਅਲ ਸ਼ਿਕਾਰ ਕੀਤਾ ਹੋਇਆ। ਉਸ ਸਮੇਂ ਅਗਰ ਸਿਚੁਏਸ਼ਨ ਨੂੰ ਦੇਖੀਏ ਤਾਂ ਦਾਨੀਅਲ ਇੱਕ ਸ਼ਿਕਾਰ ਕੀਤਾ ਹੋਇਆ, ਇੱਕ ਪੀੜਿਤ ਇਨਸਾਨ ਕਹਿ ਸਕਦੇ ਹਾਂ ਉਸ ਸਮੇਂ ਹੈ। ਦੇਖੋ, ਜਿਹਦੇ ਰਾਜ ਦੇ ਉੱਤੇ ਹਮਲਾ ਹੋਇਆ, ਜਿਹਦੇ ਘਰ ਤੇ ਹਮਲਾ ਹੋਇਆ, ਉਹਦਾ ਸਾਰਾ ਕੁਝ ਲੁੱਟ ਪੁੱਟ ਲਿਆ ਤੇ ਫਿਰ ਉਹਨੂੰ ਵੀ ਗੁਲਾਮ ਬਣਾ ਕੇ ਕੋਈ ਆਪਣੇ ਨਾਲ ਲੈ ਕੇ ਜਾ ਰਿਹਾ ਹੈ, ਤਾਂ ਇਹਦਾ ਮਤਲਬ ਮੈਂ ਕਹੂੰਗੀ ਕਿ ਦਾਨੀਅਲ ਦਾ ਵੀ ਸ਼ਾਇਦ ਉਹੀ ਹਾਲ ਹੈ ਜਿਹੜਾ ਕਦੋਂ ਸੀਗਾ, ਯੂਸਫ ਦਾ ਸੀਗਾ ਜਦੋਂ ਪੋਟੀਫਰ ਦੇ ਘਰ ਸੀ, ਹਨਾ? ਦਾਨੀਅਲ ਇੱਕ ਯੁੱਧ ਦੇ ਵਿੱਚੋਂ ਸ਼ਿਕਾਰ ਹੋਇਆ ਹੋਇਆ ਇੱਕ ਐਸਾ ਇਨਸਾਨ। ਤੁਹਾਨੂੰ ਪਤਾ, ਜਦੋਂ ਕਿਸੇ ਦੇ ਉੱਤੇ ਬਿਪਤਾ ਪੈਂਦੀ ਹੈ, ਜਦੋਂ ਕੋਈ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਹੈ, ਅੱਜ ਵੀ ਬੜੇ ਸ਼ਿਕਾਰ ਹੁੰਦੇ ਨੇ, ਕੋਈ ਬਿਮਾਰੀ ਦਾ ਹੁੰਦਾ ਹੈ, ਕੋਈ ਕਰਜ਼ੇ ਦਾ ਸ਼ਿਕਾਰ ਹੋ ਜਾਂਦਾ ਹੈ, ਕੋਈ ਬਿਜ਼ਨਸ ਸਹੀ ਨਹੀਂ ਚੱਲਦਾ, ਥੋੜਾ ਲਾਸ ਚਲਾ ਜਾਂਦਾ ਹੈ, ਉਹਦਾ ਸ਼ਿਕਾਰ ਹੋ ਜਾਂਦਾ ਹੈ। ਕਈ ਤਰ੍ਹਾਂ ਦੇ ਅੱਜ ਵੀ ਉਹ ਸ਼ੈਤਾਨ ਕੰਮ ਕਰ ਰਿਹਾ ਹੈ। ਉਸ ਸਮੇਂ ਦਾਨੀਅਲ ਸ਼ਿਕਾਰ ਹੋਇਆ ਹੋਇਆ, ਭਾਵ ਦੇਖੋ, ਇੱਕ ਇਨਸਾਨ ਜਿਹਦੇ ਉੱਤੇ ਬਿਪਤਾ ਪਈ, ਪਰ ਫਿਰ ਵੀ ਦਾਨੀਅਲ ਦੀ ਖਾਸੀਅਤ ਕੀ ਸੀਗੀ? ਉਹ ਪਰਮੇਸ਼ਵਰ ਦੇ ਵਿੱਚ ਉਹਦੀ ਨਿਹਚਾ ਡਗਮਗਾਈ ਨਹੀਂ। ਬੋਲੋ ਹਾਲੇਲੂਇਆ। ਅੱਜ ਇੱਕ ਗੱਲ ਤੁਸੀਂ ਜਾਣ ਲਓ, ਉਸ ਸਮੇਂ ਦਾਨੀਅਲ ਦੇ ਹਾਲਾਤ ਚਾਹੇ ਬੁਰੇ ਸੀ, ਉਹਨੂੰ ਚਾਹੇ ਗੁਲਾਮ ਬਣਾ ਲਿਆ ਗਿਆ ਸੀ, ਪਰ ਉਸ ਦਾ ਭਰੋਸਾ ਕਿਹਦੇ ਤੇ ਸੀ? ਪਰਮੇਸ਼ਵਰ ਤੇ। ਇਹ ਇੱਕ ਉਦਾਹਰਨ ਦੇ ਰਹੀ ਹਾਂ। ਜਦੋਂ ਇਨਸਾਨ ਪੀੜਿਤ ਹੁੰਦਾ ਹੈ, ਉਦੋਂ ਜ਼ਿਆਦਾਤਰ ਸ਼ੈਤਾਨ ਉਹਨੂੰ ਆ ਕੇ ਹੋਰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ। ਇੱਕ ਇਨਸਾਨ ਨੂੰ ਅੱਜ ਮੈਂ ਤੁਹਾਨੂੰ ਦੱਸ ਦਵਾਂ, ਮੇਰੀ ਗੱਲ ਨੋਟ ਕਰ ਲਓ, ਦੋ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਇੱਕ ਉਹ ਸਮਾਂ ਜਦੋਂ ਤੁਸੀਂ ਬਹੁਤ ਦੁੱਖ ਦੇ ਵਿੱਚ ਹੋ, ਗਰੀਬੀ ਦੇ ਵਿੱਚ ਹੋ, ਪਰੇਸ਼ਾਨੀਆਂ ਦੇ ਵਿੱਚ ਹੋ, ਲਾਚਾਰੀ ਦੇ ਅੰਦਰ ਤੁਹਾਨੂੰ ਲੱਗਦਾ ਅਸੀਂ ਲਾਚਾਰ ਹੋ ਚੁੱਕੇ ਹਾਂ, ਉਹਦੇ ਅੰਦਰ ਵੀ ਤੁਸੀਂ ਬਹੁਤ ਧਿਆਨ ਰੱਖਣਾ ਕਿ ਅਸੀਂ ਆਪਣੇ ਪਰਮੇਸ਼ਰ ਦੇ ਉੱਤੇ ਕੀ ਰੱਖਣਾ ਹੈ? ਭਰੋਸਾ ਰੱਖਣਾ ਹੈ। ਇੱਕ ਉਹ ਸਮੇਂ ਦੇ ਅੰਦਰ ਜਦੋਂ ਤੁਸੀਂ ਬਹੁਤ ਅਮੀਰ ਹੋ ਜਾਓਗੇ, ਜਦੋਂ ਤੁਹਾਡੇ ਕੋਲ ਬਹੁਤ ਪੈਸਾ ਆ ਜਾਏਗਾ, ਜਦੋਂ ਤੁਹਾਡਾ ਬਿਜ਼ਨਸ ਅੱਛਾ ਹੋ ਜਾਏਗਾ, ਤੁਹਾਡੀ ਸੇਵਿੰਗ ਅੱਛੀ, ਤੁਹਾਡੀ ਸਿਹਤ ਅੱਛੀ, ਤੁਹਾਡੇ ਕੋਲ ਬਹੁਤ ਕੁਛ ਆਏਗਾ, ਉਦੋਂ ਵੀ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਉੱਤੇ ਕੀ ਰੱਖਣਾ ਹੈ? ਨਿਰਭਰ ਰੱਖਣਾ ਹੈ, ਪ੍ਰਭੂ ਦਾ ਡਰ ਮੰਨਣਾ ਹੈ, ਕਿਉਂਕਿ ਸ਼ੈਤਾਨ ਤੁਹਾਡੀ ਤੰਗੀ ਵਿੱਚ ਵੀ ਆ ਕੇ ਤੁਹਾਡੇ ਤੇ ਵਾਰ ਕਰੇਗਾ, ਤੁਹਾਨੂੰ ਖੁਦਾ ਤੋਂ ਦੂਰ ਕਰਨ ਦੇ ਲਈ, ਤੇ ਤੁਹਾਡੇ ਚੰਗੇ ਸਮੇਂ ਦੇ ਵਿੱਚ ਵੀ ਆ ਕੇ ਤੁਹਾਡੇ ਤੇ ਕੀ ਕਰੇਗਾ? ਵਾਰ ਕਰੇਗਾ।
ਉਦੋਂ ਹਉਮੈ, ਘਮੰਡ ਉਹਦੇ ਵਿੱਚ ਭਰ ਕੇ ਤੁਹਾਨੂੰ ਖੁਦਾ ਤੋਂ ਦੂਰ ਕਰਨ ਦੇ ਲਈ। ਪਰ ਦਾਨੀਏਲ ਇੱਕ ਐਸਾ ਸ਼ਖਸ ਸੀ ਜਿਹਦੇ ਉੱਤੇ ਚਾਹੇ ਐਸੀ ਮਾਰ ਪਈ, ਚਾਹੇ ਉਹ ਸ਼ਿਕਾਰ ਹੋਇਆ ਹੋਇਆ ਯੁੱਧ ਦੇ ਅੰਦਰ ਗੁਲਾਮ ਬਣਾਇਆ ਹੋਇਆ ਇੱਕ ਐਸਾ ਇਨਸਾਨ ਸੀ, ਪਰ ਫਿਰ ਵੀ ਉਹ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣ ਵਾਲਾ ਇੱਕ ਅੱਛਾ ਵਿਸ਼ਵਾਸੀ ਸੀ। ਹਾਲੇਲੂਇਆ, ਹਾਲੇਲੂਇਆ। ਅੱਜ ਲੋਕ ਉਸ ਸ਼ਿਕਾਰ ਹੋਏ ਹੋਏ ਵਿਅਕਤੀ ਨੂੰ ਵੇਖਦੇ ਹਨ ਤੇ ਉੱਤੇ ਤਰਸ ਕਰਦੇ ਹਨ, ਪਰ ਤੁਹਾਨੂੰ ਪਤਾ ਹੈ, ਅਗਰ ਤੁਸੀਂ ਸ਼ਿਕਾਰ ਹੋਏ ਹੋਏ, ਭਾਵ ਦੁੱਖ, ਮੁਸੀਬਤ, ਪਰੇਸ਼ਾਨੀਆਂ ਦੇ ਵਿੱਚ ਬਣੇ ਹੋਏ ਰਹਿ ਕੇ ਵੀ ਰੋਜ਼ ਪ੍ਰਾਰਥਨਾ ਕਰ ਰਹੇ ਹੋ, ਖੁਦਾਵੰਦ ਤੁਹਾਡੇ ਉੱਤੇ ਤਰਸ ਨਹੀਂ ਬਲਕਿ ਖੁਦਾਵੰਦ ਤੁਹਾਡੇ ਤੇ ਫਖਰ ਕਰੇਗਾ। ਬੋਲੋ ਹਾਲੇਲੂਇਆ। ਪਰਮੇਸ਼ਰ ਤੁਹਾਡੇ ਤੇ ਕੀ ਕਰੇਗਾ? ਪ੍ਰਾਊਡ ਕਰੇਗਾ, ਫਖਰ ਕਰੇਗਾ। ਉਹਨੇ ਅਯੂਬ ਨੂੰ ਆਪਣਾ ਮਿੱਤਰ ਦੱਸਿਆ, ਦੋਸਤ ਦੱਸਿਆ। ਕਿਉਂ? ਕਿਉਂਕਿ ਉਹ ਦੁੱਖ ਦੇ ਵਿੱਚ ਪਰਮੇਸ਼ਰ ਦਾ ਕੀ ਕਰ ਰਿਹਾ ਸੀ? ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਹੁਣ ਦਾਨੀਏਲ ਦੇ ਅੰਦਰ ਪਿਓਰਿਟੀ ਸਾਨੂੰ ਕਿੱਥੇ ਦੇਖਣ ਨੂੰ ਮਿਲਦੀ ਹੈ? ਦਾਨੀਏਲ ਦੇ ਅੰਦਰ ਕੁਆਲਿਟੀ ਸਾਨੂੰ ਕਿੱਥੇ ਦੇਖਣ ਨੂੰ ਮਿਲਦੀ ਹੈ? ਜਦੋਂ ਅਸੀਂ ਇਹ ਸਾਰੀਆਂ ਗੱਲਾਂ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿੱਦਾਂ ਉਹਦੇ ਹਾਲਾਤ ਹੋਏ, ਕਿੱਦਾਂ ਉਹਨੂੰ ਲਿਆਂਦਾ ਗਿਆ, ਕਿੱਦਾਂ ਉਹਨੂੰ ਇੱਕ ਗੁਲਾਮ ਬਣਾਇਆ ਗਿਆ, ਉਹਦੇ ਨਾਲ ਉਹਦੇ ਤਿੰਨ ਦੋਸਤ ਸੀ। ਨਬੂਕਦਨੱਸਰ ਰਾਜੇ ਨੇ ਕੀ ਕੀਤਾ? ਇਹ ਸੋਹਣੇ ਦਿਖਣ ਵਾਲੇ, ਕਹਿੰਦਾ ਸਿਹਤਮੰਦ ਜਵਾਨ ਮੁੰਡੇ ਨੇ, ਵਿੱਦਿਆ ਪਾਏ ਹੋਏ ਜਵਾਨ ਮੁੰਡੇ ਨੇ, ਕਹਿੰਦਾ ਇਹਨਾਂ ਨੂੰ ਆਪਣੇ ਨਾਲ ਲੈ ਚੱਲਦੇ ਹਾਂ, ਇਹ ਆਪਣੇ ਰਾਜਸੀ ਦੀ ਸੇਵਾ ਕਰਨਗੇ, ਭਾਵ ਆਪਣੇ ਰਾਜ ਦੀ ਕੀ ਕਰਨਗੇ? ਸੇਵਾ ਕਰਨਗੇ, ਇਹਨਾਂ ਤੋਂ ਕੰਮ ਕਰਵਾਵਾਂਗੇ, ਕਿਉਂਕਿ ਇਹ ਵਿੱਦਿਆ ਪਾਏ ਹੋਏ, ਭਾਵ ਉਹਨੂੰ ਪਤਾ ਸੀ ਕਿ ਪਰਮੇਸ਼ਰ ਦੇ ਨਾਲ ਜੁੜੇ ਹੋਏ, ਸਿੱਖਿਆ ਪਾਏ ਹੋਏ ਲੋਕ ਨੇ, ਅੱਛੇ ਸਿਹਤਮੰਦ, ਕੋਈ ਨਸ਼ਾ ਨਹੀਂ ਸੀ ਉਹਨਾਂ ਦੇ ਸਰੀਰ ਨੂੰ ਲੱਗਿਆ ਹੋਇਆ, ਚੰਗੇ ਸਰੀਰ ਸੀ, ਸੋਹਣੇ ਸੀ ਉਹ। ਹਾਲੇਲੂਇਆ। ਕਹਿੰਦਾ ਇਹਨਾਂ ਨੂੰ ਵੀ ਆਪਣੇ ਨਾਲ ਲੈ ਜਾਂਦੇ ਹਾਂ। ਔਰ ਤੁਹਾਨੂੰ ਪਤਾ, ਜਦੋਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਿਆ, ਤਾਂ ਅੱਜ ਤੁਸੀਂ ਕੇਵਲ ਅੱਜ ਤੱਕ ਇਹੀ ਸੁਣਿਆ ਹੋਣਾ ਸ਼ਦਰਕ, ਮੇਸ਼ਕ, ਅਬਦਨਗੋ, ਪਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਹਨਾਂ ਦੇ ਨਾਮ ਰੱਖੇ ਗਏ ਸੀ, ਉਹਨਾਂ ਦੇ ਨਾਮ ਕੁਝ ਹੋਰ ਸੀ। ਜਦੋਂ ਆਪਣੇ ਨਾਲ ਲੈ ਕੇ ਗਿਆ ਤਾਂ ਨਬੂਕਦਨੱਸਰ ਨੇ ਕੀ ਕਿਹਾ? ਇਹਦਾ ਨਾਮ ਅੱਜ ਤੋਂ ਬਾਅਦ ਜਿਹੜਾ ਦਾਨੀਏਲ ਹੈ, ਦਾਨੀਏਲ ਦਾ ਤੁਹਾਨੂੰ ਪਤਾ ਮਤਲਬ ਕੀ ਹੈ? ਪਰਮੇਸ਼ਰ ਮੇਰਾ ਨਿਆਂਈ ਹੈ। ਦਾਨੀਏਲ ਦੇ ਨਾਮ ਦਾ ਅਰਥ ਨੋਟ ਕਰ ਲਓ, ਪਰਮੇਸ਼ਰ ਮੇਰਾ ਨਿਆਂਈ ਹੈ। ਉਹ ਯਹੂਦੀ ਇੱਕ ਅੱਛਾ ਪਰਮੇਸ਼ਰ ਨੂੰ ਮੰਨਣ ਵਾਲਾ ਇੱਕ ਇਨਸਾਨ ਸੀ, ਯਰੂਸ਼ਲਮ 'ਚ ਰਹਿਣ ਵਾਲੇ, ਵਿਸ਼ਵਾਸ ਕਰਨ ਵਾਲਾ ਇੱਕ ਅੱਛਾ ਵਿਸ਼ਵਾਸੀ ਸੀ। ਇਸ ਕਰਕੇ ਉਹਦਾ ਨਾਮ ਦਾਨੀਏਲ ਸੀ ਤੇ ਦਾਨੀਏਲ ਦੇ ਨਾਮ ਦਾ ਅਰਥ ਸੀ ਪਰਮੇਸ਼ਰ ਮੇਰਾ ਨਿਆਂਈ ਹੈ। ਉਹਦੇ ਮਾਤਾ ਪਿਤਾ ਨੇ ਬਹੁਤ ਸੋਚ ਸਮਝ ਕੇ ਰੱਖਿਆ ਹੋਊਗਾ, ਕਿਉਂਕਿ ਪ੍ਰਭੂ ਨੂੰ ਮੰਨਣ ਵਾਲੇ ਲੋਕ ਸੀ। ਔਰ ਜਦੋਂ ਨਬੂਕਦਨੱਸਰ ਰਾਜਾ ਲੈ ਕੇ ਆਇਆ ਤਾਂ ਉਹਨੇ ਦਾਨੀਏਲ ਦਾ ਨਾਮ ਚੇਂਜ ਕੀਤਾ ਤੇ ਕੀ ਰੱਖ ਦਿੱਤਾ? ਬੇਲਟਸ਼ੱਸਰ।
ਬੈਲਸ਼ਸਰ, ਜਿਹਦੇ ਨਾਮ ਦਾ ਅਰਥ ਹੈ ਬਾਬਲ ਦਾ ਮੁੱਖ ਦੇਵਤਾ, ਤੇ ਜਿਹੜਾ ਅੱਜ ਤੋਂ ਨਬੂਕਦਨਸਰ ਰਾਜਾ ਕਹਿੰਦਾ ਮੇਰੀ ਰਾਖੀ ਕਰੇਗਾ। ਦੇਖੋ, ਪਰਮੇਸ਼ਰ ਦੇ ਵਿੱਚ ਸੀ, ਉਹਦਾ ਨਾਮ ਬਲੈਸਡ ਨਾਮ ਸੀ, ਪਰ ਜਦੋਂ ਆਇਆ ਬਾਬਲ ਦੀ ਉਸ ਨਗਰੀ ਦੇ ਅੰਦਰ, ਭਾਵ ਉਸ ਦੇਵਤਿਆਂ ਦੀ ਨਗਰੀ ਦੇ ਅੰਦਰ ਜਿਹੜੇ ਮੂਰਤੀ ਪੂਜਾ ਕਰਦੇ ਸੀ, ਨਬੂਕਦਨਸਰ ਰਾਜੇ ਨੇ ਆਪਣੀ ਕੀ ਬਣਵਾਈ ਸੀ? ਮੂਰਤ। ਤਾਂ ਉਹਨੇ ਉਸ ਹਿਸਾਬ ਦੇ ਨਾਲ ਉਹਦਾ ਉਹ ਨਾਮ ਰੱਖ ਦਿੱਤਾ, ਤੇ ਜਿਹਦਾ ਅਰਥ ਕੀ ਹੈ? ਬਾਬਲ ਦਾ ਬੇਲ, ਬਾਬਲ ਦਾ ਇੱਕ ਮੁੱਖ ਦੇਵਤਾ, ਜਿਹੜਾ ਅੱਜ ਤੋਂ ਕਹਿੰਦਾ ਮੇਰੀ ਕੀ ਕਰੇਗਾ? ਰਾਖੀ ਕਰੇਗਾ। ਤੇ ਸ਼ਦਰਕ, ਸ਼ਦਰਕ ਦਾ ਪਹਿਲਾ ਨਾਮ ਸੀ ਹਨਨਿਆ। ਹਨਨਿਆ ਸ਼ਦਰਕ ਦਾ ਉਹਦੇ ਪਹਿਲਾਂ ਮਾਤਾ ਪਿਤਾ ਵੱਲੋਂ ਰੱਖਿਆ ਹੋਇਆ ਨਾਮ ਸੀ, ਤੇ ਜਿਹਦਾ ਅਰਥ ਸੀ ਯਹੋਵਾ ਕਿਰਪਾ ਵਿਖਾਉਂਦਾ ਹੈ। ਤੇ ਜਿਹਦਾ ਨਾਮ ਚੇਂਜ ਕੀਤਾ ਇਸ ਨਬੂਕਦਨਸਰ ਰਾਜੇ ਨੇ, ਤੇ ਉਹਦਾ ਨਾਮ ਰੱਖਿਆ ਸ਼ਦਰਕ, ਜਿਹਦਾ ਮਤਲਬ ਹੈ ਅੱਕੂ ਦਾ ਦਾਸ, ਮਤਲਬ ਇੱਕ ਚੰਨ ਦੇਵਤਾ, ਕਿਉਂਕਿ ਉਹ ਖੁਦ ਇਦਾਂ ਦੇ ਕੰਮ ਕਰਦਾ ਸੀ। ਉਹ ਬਾਬਲ ਜਿਹੜੀ ਉਹ ਨਗਰੀ ਜਿਹਦੇ ਅੰਦਰ ਇਹ ਚੱਲਦਾ ਸੀ ਇਹ ਕੰਮ, ਉਹਨੇ ਉਸ ਹਿਸਾਬ ਦੇ ਉਹ ਨਾਮ ਆਪਣੇ ਲਈ ਉਹਨਾਂ ਦੇ ਬਦਲ ਦਿੱਤੇ। ਮੇਸ਼ਕ, ਮੇਸ਼ਕ ਦਾ ਪਹਿਲਾ ਨਾਮ ਸੀ ਮਿਸ਼ਾਇਲ, ਔਰ ਜਿਹਦਾ ਅਰਥ ਸੀ ਪਰਮੇਸ਼ਰ ਸਮਾਨ ਕੌਣ ਹੈ, ਯਾਨੀ ਕਿ ਪਰਮੇਸ਼ਰ ਤੋਂ ਵੱਧ ਕੇ ਕੋਈ ਨਹੀਂ ਹੋ ਸਕਦਾ। ਤੇ ਉਹਨੇ ਬਦਲ ਕੇ ਮੇਸ਼ਕ ਰੱਖ ਦਿੱਤਾ। ਤੇ ਮੇਸ਼ਕ ਦਾ ਅਰਥ ਕੀ ਹੈ? ਕਹਿੰਦਾ ਇਹ ਕੌਣ ਹੈ? ਭਾਵ ਉਹ ਆਪਣੇ ਅਨੁਸਾਰ ਉਹਨੇ ਉਹਨਾਂ ਦੇ ਨਾਮ ਬਦਲ ਦਿੱਤੇ। ਤੇ ਜਿਹਨੂੰ ਅਸੀਂ ਅਬਦਨਗੋ ਕਹਿੰਦੇ ਆ, ਉਹਦਾ ਪਹਿਲਾ ਨਾਮ ਅਜਰਿਆ ਸੀ, ਅਜਰਿਆਹ, ਭਾਵ ਯਹੋਵਾ ਮਦਦ ਕਰਦਾ ਹੈ, ਉਹਦੇ ਨਾਮ ਦਾ ਅਰਥ। ਤੇ ਨਬੂਕਦਨਸਰ ਨੇ ਬਦਲ ਕੇ ਕੀ ਰੱਖ ਦਿੱਤਾ? ਅਬਦਨਗੋ, ਜਿਹੜਾ ਬੁੱਧ ਦਾ ਦੇਵਤਾ, ਸਵੇਰ ਦਾ ਤਾਰਾ, ਨਗੋ, ਕਿਉਂਕਿ ਉਹ ਇਦਾਂ ਦੇ ਕੰਮ ਕਰਦਾ ਸੀ। ਪਰ ਦੇਖੋ, ਉਹਨਾਂ ਦੇ ਨਾਮ ਬਦਲ ਦਿੱਤੇ ਉਸਨੇ, ਰਾਜੇ ਨੇ, ਨਬੂਕਦਨਸਰ ਨੇ। ਉਹਨਾਂ ਦਾ ਸ਼ਾਇਦ ਹੋ ਸਕਦਾ ਉੱਥੋਂ ਲੈ ਆਇਆ ਤਾਂ ਆਪਣੇ ਤਰੀਕੇ ਦੇ ਨਾਲ ਉਹਨਾਂ ਦੇ ਨਾਮ ਚਾਹੇ ਚੇਂਜ ਕਰ ਦਿੱਤੇ। ਤੁਹਾਨੂੰ ਪਤਾ ਇਹ ਜਵਾਨ ਬਾਬਲ ਦੇ ਨਾਗਰਿਕ ਬਣ ਗਏ ਜਦੋਂ ਉਹਨਾਂ ਦੇ ਨਾਮ ਬਦਲ ਦਿੱਤੇ। ਪਹਿਲਾਂ ਕਿੱਥੋਂ ਦੇ ਸੀਗੇ? ਯਰੂਸ਼ਲਮ ਦੇ। ਹੁਣ ਕਿੱਥੇ ਆ ਗਏ? ਉਸ ਬਾਬਲ ਦੀ ਨਗਰੀ ਦੇ ਅੰਦਰ। ਔਰ ਉਹਨਾਂ ਦੇ ਨਾਮ ਬਦਲ ਗਏ ਤਾਂ ਉਸ ਬਾਬਲ ਦੀ ਨਗਰੀ, ਉਸ ਕਹਿ ਸਕਦੇ ਹੈਗੇ ਆ, ਉਸ ਜਾਦੂ ਨਗਰੀ ਦੇ ਵਿੱਚ ਕਹਿ ਸਕਦੇ ਆ, ਜਿੱਥੋਂ ਦੇ ਉਹ ਨਾਗਰਿਕ ਹੋ ਗਏ। ਪਰ ਤੁਹਾਨੂੰ ਇੱਕ ਗੱਲ ਦੱਸ ਦਵਾਂ, ਉਹਨਾਂ ਨੂੰ ਇਹਨਾਂ ਗੱਲਾਂ ਦੇ ਨਾਲ ਕੋਈ ਵੀ ਫਰਕ ਨਹੀਂ ਪਿਆ। ਬੋਲੋ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੋ ਹਾਲੇਲੂਇਆ। ਉਹਨਾਂ ਉਹਨਾਂ ਦੇ ਨਾਮ ਬਦਲਣ ਨਾਲ ਕੋਈ ਫਰਕ ਨਹੀਂ ਪਿਆ। ਉਹ ਕਹਿੰਦੇ, ਚਾਹੇ ਤੂੰ ਸਾਡਾ ਨਾਮ ਸ਼ਦਰਕ ਕਰ ਦੇ, ਚਾਹੇ ਮੇਸ਼ਕ ਕਰ ਦੇ, ਚਾਹੇ ਅਬਦਨਗੋ ਕਰ ਦੇ, ਚਾਹੇ ਕਹਿੰਦਾ ਤੂੰ ਦਾਨੀਅਲ, ਜੋ ਤੂੰ ਰੱਖਣਾ ਚਾਹੁੰਦਾ ਸਾਡਾ ਨਾਮ ਰੱਖ ਦੇ, ਪਰ ਸਾਡਾ ਭਰੋਸਾ ਸਾਡੇ ਪਰਮੇਸ਼ਰ ਦੇ ਉੱਤੇ ਹੈ। ਬੋਲੋ ਹਾਲੇਲੂਇਆ। ਉਹਨਾਂ ਦੇ ਹਾਲਾਤ ਚਾਹੇ ਬਦਲ ਗਏ ਸੀ, ਉਹਨਾਂ ਦੇ ਨਾਮ ਚਾਹੇ ਬਦਲ ਗਏ ਸੀ, ਪਰ ਉਹਨਾਂ ਦਾ ਭਰੋਸਾ, ਉਹਨਾਂ ਦਾ ਪਿਆਰ ਉਹੀ ਸੀ ਪਰਮੇਸ਼ਰ ਦੇ ਉੱਤੇ, ਯਹੋਵਾ ਪਰਮੇਸ਼ਰ ਦੇ ਉੱਤੇ। ਬੋਲੋ ਹਾਲੇਲੂਇਆ। ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿ ਉਹਨਾਂ ਨੂੰ ਕਿਹੜੇ ਨਾਮਾਂ ਦੇ ਨਾਲ ਸੱਦਿਆ ਜਾਂਦਾ ਹੈ। ਉਹਨਾਂ ਦੇ ਇਬਰਾਨੀ ਨਾਮ, ਇਬਰਾਨੀ ਮਨੁੱਖ, ਇੱਕ ਸੱਚੇ ਪਰਮੇਸ਼ਰ ਦੇ ਨਾਲ ਵਫਾਦਾਰ ਰਹਿਣ ਵਾਲੇ ਲੋਕ, ਉਹਨਾਂ ਦਾ ਸਿਰਫ ਇੱਕੋ ਹੀ ਗੱਲ ਵੱਲ ਧਿਆਨ ਸੀ ਕਿ ਅਸੀਂ ਪਰਮੇਸ਼ਰ ਦੇ ਚੁਣੇ ਹੋਏ ਹਾਂ ਔਰ ਸਾਡਾ ਦ੍ਰਿੜ ਨਿਸ਼ਚੈ ਇਹੀ ਹੈ ਕਿ ਅਸੀਂ ਆਪਣੇ ਪਰਮੇਸ਼ਰ ਦੇ ਹੁਕਮ ਦੀ ਕੀ ਕਰਾਂਗੇ? ਪਾਲਣਾ ਕਰਾਂਗੇ। ਬੋਲੋ ਹਾਲੇਲੂਇਆ। ਤੇ ਤੁਹਾਨੂੰ ਸਿੱਖਣ ਨੂੰ ਕੀ ਮਿਲਦਾ ਹੈ ਕਿ ਸਾਡੀਆਂ ਪਰਿਸਥਿਤੀਆਂ ਚਾਹੇ ਕਿੱਦਾਂ ਦੀਆਂ ਕਿਉਂ ਨਾ ਹੋਣ, ਚਾਹੇ ਪਿੰਡ ਬਦਲ ਜਾਏ, ਚਾਹੇ ਅਸੀਂ ਸ਼ਹਿਰ ਬਦਲ ਕੇ ਕਿੱਥੇ ਚਲੇ ਜਾਈਏ, ਚਾਹੇ ਅਸੀਂ ਅੱਜ ਇੱਥੋਂ ਬੇਟੀਆਂ ਸ਼ਾਦੀ ਹੋ ਕੇ ਅਗਲੇ ਘਰ ਦੇ ਵਿੱਚ ਕਿੱਥੇ ਚਲੀਆਂ ਜਾਣ, ਚਾਹੇ ਬੇਟੇ ਆਪਣੇ ਬਿਜ਼ਨਸ ਦੇ ਲਈ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਚਲੇ ਜਾਣ, ਚਾਹੇ ਅਸੀਂ ਕਿੱਥੇ ਵੀ ਚਲੇ ਜਾਈਏ, ਚਾਹੇ ਸਾਡਾ ਸ਼ਹਿਰ ਬਦਲ ਜਾਏ, ਚਾਹੇ ਸਾਡਾ ਨਾਮ ਬਦਲ ਜਾਏ, ਪਰ ਜੇ ਤੁਹਾਡਾ ਰਿਸ਼ਤਾ ਪਰਮੇਸ਼ਰ ਦੇ ਨਾਲ ਸਹੀ ਹੈ, ਤੁਹਾਡਾ ਕਨੈਕਸ਼ਨ ਪਰਮੇਸ਼ਰ ਦੇ ਨਾਲ ਸਹੀ ਹੈ, ਤੁਹਾਨੂੰ ਖੁਦਾ ਵਿੱਚ ਵਧਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਬੋਲੋ ਹਾਲੇਲੂਇਆ, ਹਾਲੇਲੂਇਆ। ਕਈ ਆਪਣੇ ਨਾਮ ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ ਹੈ, ਉਹ ਇਦਾਂ ਦਾ ਚੱਲ ਰਿਹਾ, ਬੜੇ ਸਪਿਰਚੁਅਲੀ ਨਾਮ ਰੱਖ ਲੈਣਗੇ ਆਪਣੇ। ਬਾਈਬਲ ਦੇ ਵਿੱਚੋਂ ਚੁਣ ਚੁਣ ਕੇ ਕਈ ਆਪਣੇ ਨਾਮ ਰੱਖਣਗੇ। ਬਹੁਤ, ਮੈਂ ਨਾਮ ਨਹੀਂ ਲਵਾਂਗੀ, ਬਾਈਬਲ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ, ਬੜੇ ਜਣੇ ਚੁਣ ਕੇ ਆਪਣਾ ਨਾਮ ਰੱਖਦੇ ਹਨ। ਬੜੀ ਅੱਛੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ। ਪਰ ਉਹਨਾਂ ਦੀ ਤਰ੍ਹਾਂ ਜੀਵਨ ਵੀ ਜਿਉਣਾ ਸਿੱਖੋ, ਕੱਲੇ ਨਾਮ ਬਦਲਣ ਨਾਲ ਨਹੀਂ। ਇੱਥੇ ਨਾਮ ਉਹਨਾਂ ਦੇ ਬਦਲ ਕੇ ਉਹ ਦੁਸ਼ਟਾਂ ਵਾਲੇ ਰੱਖ ਦਿੱਤੇ, ਪਰ ਉਹ ਆਪਣੀ ਉਸੇ ਪਿਓਰਿਟੀ ਦੇ ਅੰਦਰ ਸੀ, ਆਪਣੀ ਉਸੇ ਨਿਰਦੋਸ਼ ਮਨ, ਆਪਣੇ ਉਸ ਪਵਿੱਤਰਤਾਈ ਦੇ ਅੰਦਰ ਬਣੇ ਹੋਏ ਸੀ ਦਾਨੀਅਲ ਤੇ ਉਹਦੇ ਤਿੰਨ ਮਿੱਤਰ। ਬੋਲੋ ਹਾਲੇਲੂਇਆ। ਪਰ ਕਿੱਥੋਂ ਉਹਨਾਂ ਦੀ ਪਿਓਰਿਟੀ ਦਿਖਦੀ ਹੈ? ਹੁਣ ਆਉਂਗੀ ਮੈਂ ਉਸ ਵਚਨ ਦੇ ਉੱਤੇ। ਪਹਿਲਾ ਅਧਿਆਇ 8 ਵਚਨ ਕੀ ਲਿਖਿਆ ਹੋਇਆ? ਹਾਂਜੀ, ਪੜ੍ਹੀਏ।
ਪਰ ਦਾਨੀਏਲ ਨੇ ਆਪਣੇ ਦਿਲ ਵਿੱਚ ਮਨਸ਼ਾ ਬੰਨ੍ਹੀ ਕਿ ਆਪਣੀ ਤਾਈਂ ਰਾਜੇ ਦੇ ਸੁਆਦਲੇ ਭੋਜਨ ਨਾਲ ਅਤੇ ਉਹਦੀ ਸ਼ਰਾਬ ਨਾਲ, ਜਿਹੜੀ ਉਹ ਪੀਂਦਾ ਸੀ, ਨਾਪਾਕ ਨਾ ਕਰੇ। ਇਸ ਕਰਕੇ ਉਹਨੇ ਖੁਸਰਿਆਂ ਦੇ ਸਰਦਾਰ ਦੇ ਅੱਗੇ ਬੇਨਤੀ ਕੀਤੀ ਕਿ ਉਹ ਆਪਣੇ ਆਪ ਨੂੰ ਨਾਪਾਕ ਕਰਨ ਤੋਂ ਮਾਫ਼ ਕੀਤਾ ਜਾਵੇ।
ਹੁਣ ਇੱਥੇ ਦੇਖੋ, ਦਾਨੀਅਲ ਨੇ ਕੀ ਬੰਨ੍ਹੀ ਸੀ?
ਇੱਕ ਪਰਮੇਸ਼ਵਰ ਦੇ ਨਾਲ ਵਾਚਾ ਬੰਨ੍ਹੀ ਹੋਈ ਸੀ। ਦਾਨੀਏਲ ਚਾਹੇ ਪੀੜਿਤ ਹੋ ਚੁੱਕਾ ਸੀ, ਚਾਹੇ ਇੱਕ ਯੁੱਧ ਦਾ ਸ਼ਿਕਾਰ ਹੋਇਆ ਹੋਇਆ ਸੀ, ਚਾਹੇ ਇੱਕ ਲਿਆਂਦਾ ਹੋਇਆ ਸੀ, ਪਰ ਫਿਰ ਵੀ ਦਾਨੀਏਲ ਨੂੰ ਪਤਾ ਸੀ ਕਿ ਮੈਂ ਆਪਣੇ ਮਨ ਦੇ ਅੰਦਰ ਜਿਹੜਾ ਪਰਮੇਸ਼ਵਰ ਦੇ ਨਾਲ ਫੈਸਲਾ ਕੀਤਾ ਹੈ, ਮੈਂ ਜੋ ਉਹਦੇ ਅੱਗੇ ਇੱਕ ਸਵਾਦਲਾ ਭੋਜਨ ਰੱਖਿਆ ਗਿਆ। ਜੇ ਤੁਸੀਂ ਇਹਦੇ ਅੱਗੇ ਪੜ੍ਹੋਗੇ ਨਾ, ਇਸ ਤੋਂ ਉੱਪਰ ਥੋੜ੍ਹਾ ਇਹਦੇ ਉੱਪਰ ਜਾਈਏ ਔਰ ਉੱਥੋਂ ਪੜ੍ਹੇ, ਤੁਹਾਨੂੰ ਪਤਾ ਲੱਗ ਜਾਏਗਾ। ਜਦੋਂ ਉਹਨਾਂ ਜਵਾਨਾਂ ਨੂੰ ਲੈ ਕੇ ਆਏ, ਉਹਦੇ ਵਿੱਚ ਉਹਦੇ ਤਿੰਨ ਮਿੱਤਰ ਸ਼ਾਮਿਲ ਸੀਗੇ। ਫਿਰ ਉਸ ਤੋਂ ਬਾਅਦ ਜਦੋਂ ਉਹਨੇ ਦੇਖਿਆ ਕਿ ਇਹ ਸੋਹਣੇ ਹਨ, ਉਹਨਾਂ ਦੇ ਨਾਮ ਬਦਲੇ। ਨਾਮ ਬਦਲਣ ਤੋਂ ਬਾਅਦ ਦੇ ਵਿੱਚ ਤੁਸੀਂ ਅੱਗੇ ਪੜ੍ਹੋਗੇ, ਜਦੋਂ ਇਹ ਨਾਮ ਬਦਲਣ ਤੋਂ ਬਾਅਦ ਉਹਨਾਂ ਨੇ ਦੇਖਿਆ, 5 ਆਇਤ ਨੂੰ ਪੜ੍ਹੋਗੇ ਤਾਂ ਰਾਜੇ ਨੇ ਉਹਨਾਂ ਦੇ ਲਈ ਆਪਣੇ ਸਵਾਦਲੇ ਭੋਜਨ ਵਿੱਚੋਂ ਤੇ ਆਪਣੇ ਪੀਣ ਦੀ ਮੈਅ ਦੇ ਵਿੱਚੋਂ, ਕਿਉਂਕਿ ਰਾਜਾ ਕੀ ਪੀਂਦਾ ਸੀ? ਸ਼ਰਾਬ ਪੀਂਦਾ ਸੀ। ਕਹਿੰਦਾ ਉਹਨੇ ਦੇਖਿਆ ਵੀ ਹੁਣ ਇਹਨਾਂ ਨੂੰ ਮੈਂ ਚੁਣ ਲਿਆ ਹੈ, ਇਹਨਾਂ ਦੇ ਨਾਮ ਰੱਖ ਦਿੱਤੇ ਹਨ। ਹੁਣ ਉਸ ਸਮੇਂ ਜਿਹੜੇ ਉੱਥੋਂ ਦੇ ਠਹਿਰਾਏ ਹੋਏ ਹੁੰਦੇ ਸੀਗੇ, ਉਹਨਾਂ ਨੂੰ ਇੱਥੇ ਜਿਹੜੇ ਦੱਸਿਆ ਗਿਆ, ਮੈਨੂੰ ਲੱਗਦਾ ਕੀ ਦੱਸਿਆ ਗਿਆ ਇੱਥੇ? ਔਰ ਹਨਨਿਆ ਤਾਈਂ ਆਪਣੇ ਨਾਲ, ਹਾਂਜੀ, ਪੜ੍ਹੀਏ, ਪੜ੍ਹੀਏ, ਦੁਬਾਰਾ ਪੜ੍ਹੀਏ। ਖੁਸਰਿਆਂ, ਹਾਂਜੀ, ਖੁਸਰਿਆਂ ਦੇ ਸਰਦਾਰ। ਅੱਜ ਅਸੀਂ ਇਹਨਾਂ ਲਫ਼ਜ਼ਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਸ਼ਾਇਦ ਅਸੀਂ ਝਿਜਕਦੇ ਹਾਂ, ਪਰ ਉਸ ਸਮੇਂ ਉਸ ਰਾਜੇ ਨੇ ਕੁਝ ਖੁਸਰੇ ਰੱਖੇ ਹੁੰਦੇ ਸੀ ਆਪਣਾ ਕੰਮ, ਆਪਣਾ ਉਹ ਰਾਜ ਦੇਖਣ ਦੇ ਲਈ। ਔਰ ਉਹਨਾਂ ਦਾ ਇੱਕ ਸਰਦਾਰ ਸੀਗਾ ਜਿਹਨੂੰ ਇਹ ਰਾਜੇ ਨੇ ਹੁਕਮ ਦਿੱਤਾ ਸੀ ਕਿ ਤੂੰ ਜਾ ਔਰ ਉਹ ਸਵਾਦਲਾ ਭੋਜਨ ਜਿਹੜਾ ਤੂੰ ਮੇਰੇ ਲਈ ਤਿਆਰ ਕਰਦੇ ਹੋ, ਉਹਨਾਂ ਦੇ ਲਈ ਅੱਜ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਮੈਂ ਲੈ ਕੇ ਆਇਆ, ਇਹਨਾਂ ਚਾਰ ਜਣਿਆਂ ਨੂੰ ਵੀ ਉਹੀ ਖਾਣਾ ਖਵਾ। ਉਹੀ ਸਵਾਦਲਾ ਭੋਜਨ ਉਹਨਾਂ ਦੇ ਅੱਗੇ ਠਹਿਰਾਇਆ ਗਿਆ। ਤੇ ਜਦੋਂ ਉਹ ਜਿਹੜਾ ਖੁਸਰਿਆਂ ਦਾ ਇੱਕ ਸਰਦਾਰ ਸੀਗਾ, ਜਿਹਦੀ ਸੇਵਾ ਸੀ, ਜਿਹਦਾ ਇਹ ਕੰਮ ਸੀ ਰਾਜੇ ਦਾ ਖਾਣਾ ਤਿਆਰ ਕਰਨਾ, ਤਾਂ ਉਹਨੇ ਜਾ ਕੇ ਇਹ ਆਪਣੀ ਸੇਵਾ ਨੂੰ ਜਦੋਂ ਉਹਨਾਂ ਨੂੰ ਦੱਸਿਆ ਕਿ ਉਸ ਰਾਜੇ ਨੇ ਮੈਨੂੰ ਹੁਕਮ ਦਿੱਤਾ ਹੈ, ਉਸ ਖੁਸਰਿਆਂ ਦੇ ਸਰਦਾਰ ਨੇ ਜਾ ਕੇ ਕਿਹਾ ਕਿ ਦਾਨੀਅਲ, ਬੈਲਟਸ਼ੇਸ਼ਰ, ਉਹ ਤੋਂ ਜੋ ਤੁਸੀਂ 7 ਪੜ੍ਹੋਗੇ, ਹਨਨਿਆ ਨੂੰ, ਸ਼ਦਰਕ ਨੂੰ, ਮਿਸ਼ਾਇਲ ਨੂੰ, ਮੇਸ਼ਕ ਨੂੰ, ਅਜ਼ਰਿਆ ਨੂੰ, ਅਬਦਨਗੋ ਨੂੰ ਆਖਿਆ ਵੀ ਆਓ ਉਸ ਭੋਜਨ ਦੇ ਵਿੱਚੋਂ ਖਾਓ, ਭਾਵ ਉਸ ਮੈਅ ਨੂੰ ਪੀਓ, ਉਸ ਸ਼ਰਾਬ ਨੂੰ ਪੀਓ, ਉਸ ਅੱਛੇ ਖਾਣੇ ਨੂੰ ਖਾਓ। ਤਾਂ ਜੇ ਕੋਈ ਹੋਰ ਹੁੰਦਾ, ਉਹਦੀਆਂ ਰਾਲਾਂ ਡਿੱਗਣ ਲੱਗ ਜਾਣੀਆਂ ਸੀ। ਏਦਾਂ ਹੀ ਹੋਣਾ ਸੀ। ਇਹ ਸੱਚਾਈ ਹੈ। ਇੰਨਾ ਸਵਾਦਲਾ ਭੋਜਨ ਵਧੀਆ ਹੈ, ਸਾਨੂੰ ਗੁਲਾਮ ਬਣਾ ਕੇ ਲੈ ਕੇ ਆਏ ਹਨ, ਪਰ ਬੱਲੇ ਇਹਨਾਂ ਨੇ ਸਾਡੇ ਨਾਮ ਚੇਂਜ ਕਰ ਦਿੱਤੇ। ਹੁਣ ਸਾਡੇ ਅੱਗੇ ਬੜਾ ਖੂਬਸੂਰਤ ਇਹਨਾਂ ਨੇ ਦਸਤਰਖਾਨ ਸਜਾ ਦਿੱਤਾ, ਭਾਵ ਮੇਜ਼ ਸਜਾ ਦਿੱਤੀ, ਜਿਹਦੇ ਉੱਤੇ ਅੱਛੇ ਅੱਛੇ ਪਕਵਾਨ ਰੱਖ ਦਿੱਤੇ ਹਨ, ਜਿਹਦੇ ਉੱਤੇ ਮੈਅ ਵੀ ਰੱਖ ਦਿੱਤੀ ਹੈ ਪੀਣ ਦੇ ਲਈ।
ਆ ਹੋਰ ਵਰਗਾ ਹੁੰਦਾ ਤਾਂ ਲੁੱਡੀਆਂ ਪਾਉਂਦਾ ਵੀ ਸਾਡੀ ਤਾਂ ਲਾਟਰੀ ਲੱਗ ਗਈ। ਪਰ ਇੱਥੇ ਕੌਣ ਹੈ? ਦਾਨੀਅਲ, ਉਹਦੇ ਤਿੰਨ ਮਿੱਤਰ, ਜਿਨ੍ਹਾਂ ਦੀ ਸੰਗਤੀ ਕਿਹਦੇ ਨਾਲ ਹੈ? ਪਰਮੇਸ਼ਰ ਦੇ ਨਾਲ। ਜਿਨ੍ਹਾਂ ਦਾ ਭਰੋਸਾ ਕਿਹਦੇ ਉੱਤੇ ਹੈ? ਪਰਮੇਸ਼ਰ ਦੇ ਉੱਤੇ। ਕਹਿੰਦਾ ਉਹਨਾਂ ਨੇ ਆਪਣੇ ਦਿਲ ਦੇ ਅੰਦਰ ਮਨਸ਼ਾ ਬੰਨੀ ਕਿ ਇਸ ਰਾਜੇ ਦੇ ਸਵਾਦਲੇ ਭੋਜਨ ਦੇ ਨਾਲ ਔਰ ਇਸ ਮੈਅ ਦੇ ਨਾਲ ਜਿਹੜੀ ਉਹ ਪੀਂਦਾ ਹੈ, ਕਿਤੇ ਅਸੀਂ ਨਾਪਾਕ ਨਾ ਹੋ ਜਾਈਏ। ਔਰ ਅੱਜ ਦਾ ਟਾਈਟਲ ਕੀ ਹੈ? ਪਾਕ ਮਨ, ਪਿਓਰਿਟੀ, ਨਿਰਦੋਸ਼ ਮਨ। ਇਹਦੀ ਉਦਾਹਰਣ ਦਾਨੀਅਲ ਹੈ, ਜਿਹਦੇ ਅੰਦਰ ਉਹ ਚੀਜ਼ਾਂ ਰੱਖੀਆਂ ਗਈਆਂ, ਉਹਨੂੰ ਖਾਣ ਨੂੰ ਦਿੱਤੀਆਂ ਗਈਆਂ, ਪਰ ਉਹਨੇ ਉਹਨਾਂ ਚੀਜ਼ਾਂ ਨੂੰ ਛੂਇਆ ਤੱਕ ਨਹੀਂ। ਬੋਲੋ ਹਾਲੇਲੂਇਆ, ਹਾਲੇਲੂਇਆ। ਪਿੱਛੋਂ ਸਾਰਾ ਕੁਝ ਦੱਸਣ ਦਾ ਮਤਲਬ ਇਹ ਸੀ ਕਿ ਹੁਣ ਤੁਹਾਨੂੰ ਈਜੀ ਸਮਝ ਆਏਗਾ, ਨਹੀਂ ਤਾਂ ਲੋਕਾਂ ਨੇ ਇਹ ਕਹਿਣਾ ਆ ਕਿ ਦਾਨੀਅਲ ਤਾਂ ਸਿਰਫ ਉਹਨੇ ਸ਼ੇਰਾਂ ਦੇ ਘੁਰੇ 'ਚ ਹੀ ਦਾਨੀਅਲ ਨੂੰ ਦੇਖਿਆ ਲੋਕਾਂ ਨੇ ਜ਼ਿਆਦਾਤਰ, ਵੀ ਇਹਦੇ ਅੱਗੇ ਸ਼ਰਾਬ ਕਿੱਥੋਂ ਆ ਗਈ। ਸੋ ਇਸ ਕਰਕੇ ਪੂਰਾ ਸਮਝਾਇਆ ਹੈ ਕਿ ਤੁਹਾਨੂੰ ਸਮਝ ਲੱਗੇ। ਬੋਲੋ ਹਾਲੇਲੂਇਆ। ਜਦੋਂ ਉਹਦੇ ਅੱਗੇ ਉਹ ਭੋਜਨ ਰੱਖਿਆ ਗਿਆ ਤਾਂ ਉਹਨੇ ਮਨਾ ਕਰ ਦਿੱਤਾ। ਔਰ ਵਚਨ ਦੇ ਵਿੱਚ ਕੀ ਲਿਖਿਆ ਹੋਇਆ? ਕਹਿੰਦਾ, ਆਪ ਨੂੰ ਨਾਪਾਕ ਕਰਨ ਤੋਂ, ਕਹਿੰਦਾ, ਮੇਰੀ ਬੇਨਤੀ ਹੈ ਕਿ ਮੈਨੂੰ ਮਾਫ ਕੀਤਾ ਜਾਵੇ। ਕਹਿੰਦਾ, ਮੈਨੂੰ ਮਾਫ ਕਰ ਦੇ, ਮੈਂ ਇਹ ਖਾਣਾ ਖਾ ਨਹੀਂ ਸਕਦਾ, ਕਿਉਂਕਿ ਉਹਦੇ ਜੀਵਨ 'ਚ ਕਿਹਦਾ ਡਰ ਸੀ? ਪਰ ਅੱਜ ਮਸੀਹ ਹੋ ਕੇ ਵੀ ਕਈ ਵਾਰੀ ਲੰਗਰ ਦੇਖਦੇ ਨੇ, ਕਿਤੇ ਚੜ੍ਹਾਵੇ ਵਾਲੀਆਂ ਚੀਜ਼ਾਂ ਐਨ ਖੂਬਸੂਰਤ ਖੁਸ਼ਬੂਆਂ ਆਉਂਦੀਆਂ ਹੁੰਦੀਆਂ, ਚੱਲਦਾ ਹੁੰਦਾ ਕਿੱਥੇ। ਮਾਫ ਕਰਨਾ, ਜਿਹੜੇ ਨਹੀਂ ਖਾਂਦੇ ਉਹਨਾਂ ਲਈ ਨਹੀਂ, ਜਿਹੜੇ ਖਾਂਦੇ ਹਨ। ਪਾਣੀ ਡਿੱਗਣ ਲੱਗ ਜਾਂਦਾ ਮੂੰਹ ਦੇ ਵਿੱਚੋਂ। ਤੁਹਾਡੀ ਗੱਲ ਨਹੀਂ ਕਰ ਰਹੀ, ਜਿਹੜੇ ਖਾਂਦੇ ਹਨ। ਮੈਂ ਦੇਖੇ ਹਨ, ਮੈਂ ਤਾਂ ਕਹਿ ਰਹੀ ਹਾਂ। ਕਦੇ ਵੀ ਮਨ 'ਚ ਇਹ ਗੱਲ ਆਉਂਦੀ ਨਹੀਂ, ਸਾਡਾ ਪਰਮੇਸ਼ਰ ਸਾਨੂੰ ਦੇਖ ਰਿਹਾ ਹੈ। ਫਿਰ ਉੱਤੋਂ ਕਹਿਣਗੇ, ਇਹ ਵੀ ਰੱਬ ਦਾ ਹੀ ਹੈ, ਇਹ ਵੀ ਕਿਹਦਾ ਆ? ਰੱਬ ਦਾ ਹੀ ਹੈ। ਉਹਨਾਂ ਨੂੰ ਪਤਾ ਸੀਗਾ, ਦਾਨੀਅਲ ਨੂੰ ਤੁਹਾਨੂੰ ਪਤਾ, ਇਹ ਗੱਲ ਪਤਾ ਸੀ ਵੀ ਜੋ ਚੀਜ਼ਾਂ ਰਾਜਾ ਖਾਂਦਾ ਹੈ, ਪਹਿਲਾਂ ਉਹਦੇ ਵਿੱਚੋਂ ਉਹਨੂੰ ਧੂਣੀ ਧਾਣੀ ਧਖਾਈ ਜਾਂਦੀ ਹੈ। ਇਹ ਮੂਰਤੀਆਂ ਨੂੰ ਚੜ੍ਹਾਵਾ ਦਿੰਦੇ ਹਨ, ਉਹ ਆਪਣਾ ਭੋਗ ਭੂਗ ਲਾਉਂਦੇ ਹਨ, ਉਹ ਧੁਖਾ ਕੇ ਫਿਰ ਉੱਥੇ ਤੱਕ ਪਹੁੰਚਦਾ ਹੈ। ਉਹਨੇ ਉਹ ਸਵਾਦਲੇ ਮੇਜ਼ ਦੇ ਉੱਤੇ ਭੋਜਨ ਦੇ ਵਿੱਚੋਂ ਇੱਕ ਵੀ ਚੀਜ਼ ਨੂੰ ਛੂਇਆ ਨਹੀਂ। ਦੇਖੋ, ਬੜੀ ਦਲੇਰੀ ਵਾਲੀ ਗੱਲ ਹੈ, ਦਾਨੀਅਲ ਨੂੰ ਐਵੇਂ ਨਹੀਂ ਦਲੇਰ ਕਿਹਾ ਜਾਂਦਾ। ਇੱਕ ਤੇ ਪਹਿਲੇ ਨੰਬਰ ਤੇ ਤਾਂ ਉਹ ਕੀ ਹੈ? ਉਸ ਸਮੇਂ ਇੱਕ ਗੁਲਾਮ ਹੈ। ਜਿਸ ਰਾਜੇ ਨੇ ਉਹਨੂੰ ਲਿਆਂਦਾ, ਉਹਦੇ ਹੀ ਅੰਦਰ ਹੈ ਔਰ ਉਹਦੇ ਹੀ ਵੱਲੋਂ ਤਿਆਰ ਕੀਤੇ ਹੋਏ ਭੋਜਨ ਨੂੰ ਕੀ ਕਰ ਰਿਹਾ ਹੈ? ਠੁਕਰਾ ਰਿਹਾ ਹੈ। ਭਰੋਸਾ ਕਿਹਦੇ ਤੇ ਹੈ? ਪਰਮੇਸ਼ਰ ਤੇ। ਬੋਲੋ ਹਾਲੇਲੂਇਆ। ਕਿਹਦੇ ਤੇ ਭਰੋਸਾ ਹੈ? ਪਰਮੇਸ਼ਰ ਤੇ।
ਤੇ ਅੱਗੋਂ ਜਿਹੜਾ ਉਹ ਪ੍ਰਧਾਨ ਹੈ, ਉਹ ਕਹਿਣ ਲੱਗਾ, ਕਹਿੰਦਾ, ਪਰਮੇਸ਼ਰ ਦੀ ਕਿਰਪਾ ਦਾਨੀਏਲ ਤੇਰੇ ਉੱਤੇ ਬਣੀ ਰਹੇ, ਪਰ ਹੁਣ ਜਾ ਕੇ ਮੈਂ ਆਪਣੇ ਸਵਾਮੀ ਨੂੰ ਕੀ ਕਵਾਂਗਾ ਵੀ ਤੂੰ ਖਾਣਾ ਨਹੀਂ ਖਾਧਾ? ਹੋ ਸਕਦਾ ਅਗਲਾ ਮੈਨੂੰ ਗੁੱਸਾ ਕਰੇ। ਮੈਨੂੰ ਉਹਨੇ ਇਸ ਖਾਣੇ ਨੂੰ ਤੁਹਾਨੂੰ ਖਵਾਉਣ ਦੇ ਉੱਤੇ ਮੇਰੀ ਡਿਊਟੀ ਲਾਈ ਹੈ, ਮੈਨੂੰ ਠਹਿਰਾਇਆ ਹੈ। ਜਦੋਂ ਮੈਨੂੰ ਪੁੱਛੇਗਾ ਤਾਂ ਮੈਂ ਉਹਨੂੰ ਕੀ ਦੱਸਾਂਗਾ? ਕੱਲ੍ਹ ਨੂੰ ਕਹਿੰਦਾ ਤੁਸੀਂ ਖਾਣਾ ਨਹੀਂ ਖਾਓਗੇ, ਖਾਓਗੇ ਪੀਓਗੇ ਨਹੀਂ, ਤਾਂ ਕਹਿੰਦਾ ਤੁਹਾਡੇ ਮੂੰਹ ਕਮਜ਼ੋਰ ਹੋ ਜਾਣਗੇ। ਹੁਣ ਰਾਜਾ ਉਹਨਾਂ ਨੂੰ ਕੀ ਦੇਖ ਕੇ ਲਿਆਇਆ? ਸੋਹਣੇ ਸੁਨੱਖੇ, ਤਰੋ ਤਾਜ਼ਾ, ਹੱਟੇ ਕੱਟੇ। ਕੋਈ ਮੇਰੇ ਰਾਜ ਅੱਜ ਇਹ ਨਾ ਸੋਚੋ ਮੇਰੇ ਘਰ ਦੇ ਅੰਦਰ ਇਕੱਲੀ ਦਾਲ ਹੈ, ਮੇਰੇ ਘਰ ਦੇ ਅੰਦਰ ਇਕੱਲੀ ਰੋਟੀ ਹੈ, ਮੇਰਾ ਗਵਾਂਢੀ ਅੱਛਾ ਚੋਖਾ ਚੰਗਾ ਮੀਟ ਖਾ ਰਿਹਾ ਹੈ, ਉਹ ਚੰਗਾ ਖਾਣਾ ਖਾ ਕੇ ਸੋ ਰਿਹਾ ਹੈ। ਮੈਂ ਕਹਿੰਦੀ ਹਾਂ ਤਰਸ ਕਰੋ ਉਹਦੇ ਉੱਤੇ, ਕਿਉਂਕਿ ਉਹਦੇ ਜੀਵਨ ਦੇ ਅੰਦਰ ਨਾ ਤਾਂ ਯਿਸੂ ਹੈ ਤੇ ਨਾ ਯਿਸੂ ਦਾ ਡਰ ਹੈ। ਬੋਲੋ ਹਾਲੇਲੂਇਆ। ਤੁਹਾਡੀ ਖਾਧੀ ਦਾਲ, ਤੁਹਾਡਾ ਖਾਧਾ ਸਿੰਪਲ ਖਾਣਾ ਤੁਹਾਡੀ ਸਿਹਤ ਨੂੰ ਇੰਨਾ ਬੁਲੰਦ ਕਰ ਦੇਵੇਗਾ, ਤੁਹਾਡੀ ਸੋਚ ਨੂੰ, ਤੁਹਾਡੇ ਦਿਮਾਗ ਨੂੰ ਇੰਨਾ ਤੇਜ਼ ਕਰ ਦੇਵੇਗਾ ਕਿ ਤੁਸੀਂ ਵੀ ਆਉਣ ਵਾਲੇ ਦਰਸ਼ਨ ਦੇਖਣ ਵਾਲੇ ਹੋ ਜਾਵੋਗੇ। ਬੋਲੋ ਆਮੇਨ, ਆਮੇਨ, ਹਾਲੇਲੂਇਆ। ਔਰ ਜਦ ਕਹਿੰਦਾ 18 ਆਇਤ ਦੇ ਵਿੱਚ ਲਿਖਿਆ, ਉਹ 10 ਦਿਨ ਹੋ ਚੁੱਕੇ, ਤਾਂ ਉਹਦੇ ਮਗਰੋਂ ਰਾਜੇ ਦੇ ਹੁਕਮ ਦੇ ਅਨੁਸਾਰ ਉਹਨਾਂ ਦੇ ਸਾਹਮਣੇ ਉਹਨਾਂ ਨੇ ਆਉਣਾ ਸੀ 10 ਦਿਨਾਂ ਦੇ ਬਾਅਦ, ਕਿਉਂਕਿ ਰਾਜੇ ਨੇ ਦੇਖਣਾ ਸੀ। ਤੇ ਜਦੋਂ ਉਹ ਪ੍ਰਧਾਨ ਗਿਆ, ਜੋ ਖੁਸਰਿਆਂ ਦਾ ਸਰਦਾਰ ਹੈ, ਉਹਨਾਂ ਨੂੰ ਲੈ ਕੇ ਨਬੂਕਦਨੱਸਰ ਦੇ ਦਰਬਾਰ ਲਿਆਇਆ, ਤਾਂ ਰਾਜੇ ਨੇ ਉਹਨਾਂ ਦੇ ਨਾਲ ਗੱਲਾਂ ਕੀਤੀਆਂ ਅਤੇ ਉਹਨਾਂ ਦੇ ਵਿੱਚੋਂ ਜਿਹੜਾ ਦਾਨੀਅਲ ਹੈ, ਹਨਨਿਆ ਹੈ, ਮਿਸ਼ਾਇਲ ਹੈ, ਭਾਵ ਸ਼ਦਰਕ, ਮੇਸ਼ਕ, ਅਬਦਨਗੋ, ਕਹਿੰਦਾ ਉਹਨਾਂ ਵਰਗਾ ਕੋਈ ਨਾ ਸੀ। ਵਚਨ ਦੇ ਵਿੱਚ ਲਿਖਿਆ, ਬੋਲੋ ਹਾਲੇਲੂਇਆ। ਉਹਨਾਂ ਵਾਂਗੂ ਜਵਾਬ ਦੇਣ ਵਾਲਾ, ਉਹਨਾਂ ਵਾਂਗੂ ਗੱਲਾਂ ਕਰਨ ਵਾਲਾ, ਉਹਨਾਂ ਵਰਗਾ ਸਮਝਦਾਰ ਕੋਈ ਵੀ ਨਹੀਂ ਨਿਕਲਿਆ। ਬੋਲੋ ਹਾਲੇਲੂਇਆ। ਕੀ ਖਾ ਕੇ? ਸਿੰਪਲ ਦਾਲ ਖਾ ਕੇ, ਪਾਣੀ ਪੀ ਕੇ। ਕਿਉਂ? ਕਿਉਂਕਿ ਅੰਦਰ ਕੀ ਸੀ? ਪਿਓਰਿਟੀ ਸੀ। ਪ੍ਰਾਰਥਨਾ ਕਰਦੇ ਸੀ ਉਹ, ਵਚਨ ਪੜ੍ਹਦੇ ਸੀ ਉਹ, ਪਰਮੇਸ਼ਰ ਦੇ ਉੱਤੇ ਵਿਸ਼ਵਾਸ ਰੱਖਦੇ ਸੀ ਉਹ। ਬੋਲੋ ਹਾਲੇਲੂਇਆ, ਹਾਲੇਲੂਇਆ। ਅਗਰ ਅੱਜ ਆਪਣੇ ਬੱਚਿਆਂ ਨੂੰ ਬਦਾਮ ਲੈ ਕੇ ਨਹੀਂ ਦੇ ਸਕਦੇ ਨਾ, ਜੇ ਇੰਨਾ ਨਹੀਂ ਹੈਗੇ ਪੈਸੇ, ਤਾਂ ਉਹਨਾਂ ਨੂੰ ਇੰਨੀ ਗੱਲ ਹੀ ਕਹਿ ਦਿਓ ਕਿ ਬੇਟੇ, ਪ੍ਰਾਰਥਨਾ ਕਰਿਆ ਕਰ ਹਰ ਰੋਜ਼, ਔਰ ਇਸ ਪਾਣੀ ਦੇ ਉੱਤੇ ਦੁਆ ਕਰਕੇ ਪੁੱਤਰ ਪੀ ਲਿਆ ਕਰ, ਇਹੀ ਤੇਰੇ ਲਈ ਦੁੱਧ ਬਣ ਜਾਵੇਗਾ। ਬੋਲੋ ਆਮੇਨ, ਆਮੇਨ। ਖੁਦਾਵੰਦ ਇੰਨੀ ਤਾਕਤ, ਇੰਨੀ ਕੂਵਤ ਰੱਖਣ ਵਾਲਾ ਪਰਮੇਸ਼ਰ ਹੈ। ਇੱਕ ਸਿੰਪਲ ਦਾਲ ਪਾਣੀ ਖਾਣ ਵਾਲਿਆਂ ਨੂੰ, ਪੀਣ ਵਾਲਿਆਂ ਨੂੰ ਪਰਮੇਸ਼ਰ ਨੇ ਇੰਨੀ ਬੁੱਧ ਦੇ ਦਿੱਤੀ, ਇੰਨੀ ਸਮਝ ਤੇ ਇੰਨਾ ਗਿਆਨ ਦੇ ਦਿੱਤਾ। ਨਬੂਕਦਨੱਸਰ ਰਾਜੇ ਦੇ ਸਾਹਮਣੇ ਲੈ ਕੇ ਆਏ, ਕਹਿੰਦਾ ਉਹਨਾਂ ਵਰਗਾ ਕੋਈ ਲੱਭਿਆ ਹੀ ਨਹੀਂ, ਉਹਨਾਂ ਵਰਗਾ ਕੋਈ ਹੀ ਨਹੀਂ ਸੀ। ਬੋਲੋ ਹਾਲੇਲੂਇਆ।
ਅਤੇ ਬੁੱਧ ਤੇ ਸ਼ਨਾਸ ਦੀ ਹਰ ਗੱਲ ਵਿੱਚ ਉਹਨਾਂ ਦੇ ਵਿਖੇ ਰਾਜੇ ਨੇ ਜੋ ਜੋ ਉਹਨਾਂ ਕੋਲ ਸਵਾਲ ਕੀਤੇ, ਜਿਹੜੇ ਸਵਾਲਾਂ ਦਾ ਜਵਾਬ ਨਬੂਕਦਨੱਸਰ ਰਾਜੇ ਨੂੰ ਜਾਦੂਗਰ ਤੇ ਜੋਤਸ਼ੀ ਨਹੀਂ ਦੇ ਸਕੇ, ਉਹ ਸਭ ਸਵਾਲਾਂ ਦਾ ਜਵਾਬ ਦਾਨੀਏਲ ਨੇ ਦੇ ਦਿੱਤਾ। ਬੋਲੋ ਹਾਲੇਲੂਇਆ। ਬੁਲੰਦ ਆਵਾਜ਼ ਨਾਲ ਬੋਲੋ ਹਾਲੇਲੂਇਆ, ਹਾਲੇਲੂਇਆ। ਅਤੇ ਸਾਰੇ ਦੇਸ਼ ਦੇ ਵਿੱਚੋਂ 10 ਗੁਣਾ ਉਹਨਾਂ ਨੂੰ ਅੱਛਾ ਪਾਇਆ ਗਿਆ। ਬੋਲੋ ਆਮੇਨ। ਹੁਣ ਇਹ ਕੀ ਹੈ? ਕੁਆਲਿਟੀ। ਬੋਲੋ ਹਾਲੇਲੂਇਆ। ਹੁਣ ਤੁਹਾਡੇ ਅੰਦਰ ਇਹ ਕੀ ਆਵੇਗੀ? ਕੁਆਲਿਟੀ। ਬੋਲੋ ਹਾਲੇਲੂਇਆ। ਜਦੋਂ ਪਰਮੇਸ਼ਰ ਦੇ ਨਾਲ ਇੱਕ ਅੱਛਾ ਰਿਸ਼ਤਾ, ਇੱਕ ਪਿਓਰਿਟੀ ਦੇ ਅੰਦਰ ਚੱਲੋਗੇ, ਆਪਣੇ ਲਾਲਚ, ਆਪਣੇ ਲੋਭ ਦੇ ਲਈ ਨਹੀਂ, ਬਲਕਿ ਪਰਮੇਸ਼ਰ ਦੇ ਲਈ ਅਗਰ ਤੁਸੀਂ ਝੁਕ ਵੀ ਜਾਂਦੇ ਹੋ, ਪਰਮੇਸ਼ਰ ਦੇ ਲਈ ਸਹਿ ਵੀ ਜਾਂਦੇ ਹੋ, ਪਰਮੇਸ਼ਰ ਦੇ ਲਈ ਸੁਣ ਵੀ ਜਾਂਦੇ ਹੋ, ਚਾਹੇ ਤੁਸੀਂ ਦਾਲ ਪੀ ਰਹੇ ਹੋ, ਚਾਹੇ ਸੁੱਕੀ ਰੋਟੀ ਖਾ ਰਹੇ ਹੋ, ਪਰਮੇਸ਼ਰ ਤੁਹਾਨੂੰ ਇੰਨੀ ਬੁੱਧ ਦੇਵੇਗਾ। ਇੱਕ ਅੱਛਾ ਖਾਣ ਪੀਣ ਵਾਲੇ ਜਿੰਨੇ ਅੰਦਰ ਇੰਨੀ ਕੁਆਲਿਟੀ ਨਹੀਂ ਹੋਏਗੀ, ਜਿੰਨੀਆਂ ਕੁਆਲਿਟੀਆਂ ਪਰਮੇਸ਼ਰ ਤੁਹਾਡੇ ਅੰਦਰ ਭਰ ਦੇਵੇਗਾ। ਬੋਲੋ ਆਮੇਨ, ਆਮੇਨ। ਬੋਲੋ ਹਾਲੇਲੂਇਆ। ਇਹ ਕੀ ਹੈ? ਪਰਮੇਸ਼ਰ ਦੀ ਸਾਮਰਥ। 8 ਦੇ ਅੰਦਰ, ਵਚਨ 1 ਦੇ 8 ਦੇ ਅੰਦਰ ਕੀ ਹੈ? ਪਿਓਰਿਟੀ। ਕੀ ਹੈ? ਪਿਓਰਿਟੀ। ਦਾਨੀਏਲ 1 ਦਾ 8 ਦੇ ਅੰਦਰ ਪਿਓਰਿਟੀ, ਕਿ ਮੈਂ ਆਪਣੇ ਪਰਮੇਸ਼ਰ ਨੂੰ ਨਾਰਾਜ਼ ਨਹੀਂ ਕਰ ਸਕਦਾ। ਮੇਰਾ ਮਨ ਡਰਦਾ ਹੈ ਪਰਮੇਸ਼ਰ ਤੋਂ। ਮੈਂ ਨਹੀਂ ਖਾ ਸਕਦਾ ਇਹਨਾਂ ਚੀਜ਼ਾਂ ਨੂੰ। ਮੇਰੇ ਖੁਦਾਵੰਦ ਨੂੰ ਮਨਜ਼ੂਰ ਨਹੀਂ ਕਿ ਮੈਂ ਇਹ ਚੀਜ਼ਾਂ ਨੂੰ ਖਾਵਾਂ, ਮੈਂ ਇਸ ਮੈ ਨੂੰ ਪੀਵਾਂ। ਮੇਰੇ ਪਰਮੇਸ਼ਰ ਨੂੰ ਮਨਜ਼ੂਰ ਨਹੀਂ ਮੈਂ ਬੁਰੇ ਕੰਮ ਕਰਾਂ। ਮੇਰੇ ਪਰਮੇਸ਼ਰ ਨੂੰ ਮਨਜ਼ੂਰ ਨਹੀਂ। ਜਦੋਂ ਅੱਜ ਇੱਕ ਵਿਸ਼ਵਾਸੀ ਇਹ ਡਰ ਰੱਖੇਗਾ ਆਪਣੇ ਦਿਲ ਦੇ ਅੰਦਰ ਕਿ ਮੈਂ ਲਾਲਚ ਨਹੀਂ ਕਰਾਂਗਾ, ਮੈਂ ਆਪਣੇ ਪਰਮੇਸ਼ਰ ਤੇ ਵਿਸ਼ਵਾਸ ਰੱਖਾਂਗਾ, ਮੈਨੂੰ ਮੇਰੇ ਖੁਦਾਵੰਦ ਤੇ ਵਿਸ਼ਵਾਸ ਹੈ, ਇਹਦਾ ਮਤਲਬ ਤੁਸੀਂ ਪਿਓਰ, ਪਵਿੱਤਰਤਾਈ, ਪਿਓਰਿਟੀ ਦੇ ਅੰਦਰ ਆ ਗਏ ਹੋ। ਬੋਲੋ ਆਮੇਨ। ਜਦੋਂ ਪਿਓਰਿਟੀ ਦੇ ਅੰਦਰ ਆ ਗਏ ਹੋ, ਤਾਂ ਫਿਰ ਉਹ ਲੋਕ ਜਿਹੜੇ